ਤੋਡੇ ਘਰੇ ਕੱਲ ਇਹ ਕੱਲ ਰਾਤ 12:00 ਕਜੇ ਤੋਂ ਬਾਅਦ ਜੀ ਇੱਕਦਮ ਆ ਬਾਰੀ ਤੋੜੀ ਹੈ ਜਿੱਧਰ ਦੀ ਚੋਰ ਦਾਖਲ ਹੋਇਆ ਹੈ ਜੀ ਤੇ ਸਾਰੇ ਘਰ ਤੇ ਜਿੰਨਾ ਕੋਈ ਸਮਾਨ ਸੀ ਸੋਨਾ ਹੈ ਜੀ ਉਹ ਸਾਰਾ ਲੈ ਗਿਆ ਜੀ ਤਕਰੀਬਨ 40 ਟੋਲੇ ਸੋਨਾ ਹੋਣਾ ਹੈ ਜੀ ਕੋਈ 5-7000 ਦੀ ਨਕਦੀ ਬਣੀ ਹੈ ਜੀ ਲਗੀ ਬਈ ਕੀ ਨਾਮ ਕੀ ਤੁਹਾਡਾ ਜੀ ਹਰਦੀਪ ਸਿੰਘ ਜੀ ਕਿੱਥੇ ਰਹਿੰਦੇ ਹੋ ਸਰ ਪਿੰਡ ਪੰਗਾਣਾ ਜੀ ਕੀ ਗੱਲ ਕੀ ਹੋਈ ਹੈ ਜੀ ਤੁਹਾਡੇ ਘਰੇ ਕੱਲ ਇਹ ਕੱਲ ਰਾਤ 12:00 ਵਜੇ ਤੋਂ ਬਾਅਦ ਜੀ ਇੱਕਦਮ ਆਬਾਰੀ ਤੋੜੀ ਹੈ ਜਿੱਧਰ ਦੀ ਚੋਰ ਦਾਖਲ ਹੋਏ ਹੈ ਜੀ ਤੇ ਸਾਰੇ ਘਰ ਤੇ ਜਿੰਨਾ ਕੋਈ ਸਮਾਨ ਸੀ ਸੋਨਾ ਜੀ ਉਹ ਸਾਰਾ ਲੈ ਗਏ ਜੀ ਤਕਰੀਬਨ 40 ਟੋਲੇ ਸੋਨਾ ਹੋਣਾ ਹੈ ਜੀ ਕੋਈ 5-7 ਹਜ਼ਾਰ ਦੀ ਨਕਦੀ ਬਣੀ ਆ ਜੀ ਤੇ ਇਹ 12:00 ਵਜੇ ਤੋਂ ਲੈ ਕੇ 4:00 ਵਜੇ ਦੇ ਵਿੱਚ ਵਿੱਚ ਹੋਇਆ ਜੀ ਬੰਦੇ ਕੋਈ 4-5 ਬੰਦਿਆਂ ਤੋਂ ਵੱਧ ਜ਼ਿਆਦਾ ਹੋ ਸਕਦੇ ਪਤਾ ਕਿਉਂ ਲੱਗਿਆ ਤੁਹਾਨੂੰ ਪਤਾ ਜੀ ਹੋ ਸਕਦਾ ਇਹ ਕੂਲਰਾਂ ਦੇ ਅੱਗੇ ਕੋਈ ਦਵਾਈ ਦੁੱਗੀ ਛਿੜਕੀ ਹੋਵੇ ਕਿ 12 ਵਜੇ ਤੱਕ ਅਸੀਂ ਬਾਥਰੂਮ ਕਰਕੇ ਪਏ ਆ ਜੀ ਤੇ ਉਸ ਤੋਂ ਬਾਅਦ ਜੀ ਸਾਨੂੰ ਨਹੀਂ ਪਤਾ ਲੱਗਿਆ ਜੀ ਕਿੱਥੇ ਪਏ ਨਹੀਂ ਕਿੱਥੇ ਨਹੀਂ ਜੀ ਦੁਆ 4 ਵਜੇ ਪਤਾ ਲੱਗਿਆ ਜੀ ਉਦੋਂ ਵੀ ਅੱਖਾਂ 'ਚ ਜ਼ਿਆਦਾ ਦਵਾਈ ਉਹਨਾਂ ਐ ਲੱਗਦੇ ਸੀ ਵੀ ਕੋਈ ਦਵਾਈ ਪਾਈ ਹੁੰਦੀ ਏ ਕੂਲਰਾਂ 'ਤੇ ਅਦਰ ਕੋਠੀ ਦੇ ਬਾਹਰ ਹੀ ਪਈ ਨੇ ਇਹ ਕੂਲਰ ਦੋ ਸਾਈਡ ਲੱਗੇ ਹੁੰਦੇ ਜੀ ਤੇ ਪਰਲੀ ਗਲੀ ਵਿੱਚ ਜੀ ਉਹਨਾਂ ਨੇ ਚੜ੍ਹ ਕੇ ਵੇਖਿਆ ਵੀ ਇਹ ਸੌਂਗੇ ਜਾਂ ਕਿਵੇਂ ਜੀ ਫਿਰ ਉਸ ਤੋਂ ਬਾਅਦ ਦਾਖਲ ਹੋਏ ਘਰ ਦੇ ਕਿੰਨੇ ਮੈਂਬਰ ਆ ਹਾਂ ਜੀ ਘਰ ਦੇ ਮੈਂਬਰ ਕਿੰਨੇ ਆ ਤੁਹਾਡੇ ਸਾਡੇ ਘਰ ਦੇ ਮੈਂਬਰ ਜੀ 7 ਤੁਹਾੜਾ ਜੀ ਮਾਤਾ ਜੀ ਕਿਸੇ ਨੂੰ ਨਹੀਂ ਕੋਈ ਖੜਕਾ ਵਗੈਰਾ ਕੋਈ ਨਹੀਂ ਕਿਸੇ ਨੂੰ ਇਹਦੇ ਬਾਹਰ ਤਾਂ ਬਲਪ ਲੱਗੇ ਦੂਰ ਦਾ ਹੀ ਚਾਨਣ ਹੁੰਦਾ ਜੀ ਪਰ ਇਹ ਜੋ ਕੁਝ ਨਹੀਂ ਜੀ ਸਵੇਰੇ 4 ਵਜੇ ਤਕਰੀਬਨ ਪਤਾ ਲੱਗਿਆ ਅੱਛਾ ਸਵੇਰੇ ਤੁਸੀਂ ਆਏ ਸੀ ਉੱਠ ਕੇ ਆ ਕੋਣ ਨਹੀਂ ਬੁਢਾਂ ਆਈਆਂ ਦੀ 4 ਵਜੇ ਸਵੇਰ ਜੀ ਉਦੋਂ ਉਹਨਾਂ ਨੇ ਵੇਖਿਆ ਜੀ ਬਾਰੀਆਂ ਸਾਰੀਆਂ ਖੁੱਲੀਆਂ ਪਈਆਂ ਬਾਰ ਸਾਰੇ ਖੁੱਲੇ ਪਏ ਸੀ ਉਦੋਂ ਪਤਾ ਲੱਗਿਆ ਤੇ ਫਿਰ ਪੁਲਿਸ ਨੂੰ ਦੱਸਿਆ ਪੁਲਿਸ ਨੂੰ ਸਵੇਰ ਫੋਨ ਕੀਤਾ ਜੀ ਕੋ ਆਏ ਸੀ ਜੀ ਜੋ ਆਪਜੀ ਬੰਦੀ ਕਾਰਵਾਈ ਕਰਕੇ ਗਏ ਕੀ ਇਹ ਪੜਾਪੜਾ ਉਹ ਪੜਾ ਹੈਗੇ ਆਂ ਇਹ ਪੜਾ ਦੋਨੇ ਗਲੀਆਂ 'ਚ ਨੰਗੇ ਪੈਰੀ ਹੈਗੇ ਆਂ ਇਹ ਵੱਟੀਆਂ ਛੋਟੀਆਂ ਜਿੰਨੇ ਬੰਦੇ ਆਈ ਕੋਈ ਵੱਟੀਆਂ ਪੜਾ ਵੀ ਹੈਗੇ ਕੋਈ ਛੋਟੀਆਂ ਵੀ ਹੈਗੇ ਮੈਨਾ ਵੀ ਨੱਪੀਆਂ ਪਏ ਨੇ ਕਿੰਨੇ ਬੰਦੇ ਲੱਗਦੇ ਬੰਦੇ ਪੰਜ ਛੇ ਬੰਦੇ ਤਾਂ ਹੋਣਗੇ ਅੱਛਾ ਹਾਂਜੀ ਬੰਦੇ ਜਾਦੇ ਕੀ ਲੱਗਦਾ ਕੀ ਹੈ ਜੀ ਤੁਹਾਨੂੰ ਕੋਈ ਘਰ ਭੇਦੀ ਹੈ ਕੋਈ ਕਿਸ ਤਰ੍ਹਾਂ ਹੈ ਨਹੀਂ ਭੇਦੀ ਤਾਂ ਹੋ ਗਈ ਕਿਉਂਕਿ 10 ਦਿਨ ਪਹਿਲਾਂ ਹੀ ਸਾਡੇ ਘਰੇ ਮਰਗ ਹੋਈ ਸੀ ਜੀ ਅੱਛਾ ਪਾਪਾ ਜੀ ਡੈੱਥ ਹੋਈ ਸੀ ਉਦੋਂ ਲੋਕ ਆਉਂਦੇ ਰਹੇ ਜੀ ਭੇਤੀ ਤੋਂ ਬਗੈਰ ਤਾਂ ਨਹੀਂ ਪਤਾ ਲੱਗਦਾ ਜੀ ਕੋਈ ਕਿੱਥੇ ਕਿੱਥੇ ਨਹੀਂ ਹਾਂਜੀ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ ਕਿਹੜੇ ਕਿਹੜੇ ਕਮਰੇ ਇਨਸਾਨ ਜੀ ਬਸ ਸੋਨਾ ਹੀ ਹੋਇਆ 40 40 ਟੋਲੇ ਦੇ ਰੀਗਨ ਸੀ ਗਈ ਕਿੰਨੀਆਂ ਕੋਲ ਮਾਰੀਆਂ ਖੰਗਾਲੀਆਂ ਉਹਨਾਂ ਨੇ ਜੀ ਉਹ ਤਿੰਨਾਂ ਮਾਰੀਆਂ ਇੱਕ ਏ ਹੈ ਜੀ ਇੱਕ ਉਤਰਤੀ ਇੱਕ ਉੱਪਰ ਵੀ ਹੈਗੀ ਜੀ ਸਾਰੇ ਲੀੜੇ ਲੱਤੇ ਸਭ ਖਲਿਆੜ ਕੇ ਉਹਨਾਂ ਨੇ ਹੀ ਸਿੱਕਤੀ ਸੋਨਾ ਤਿੰਨਾਂ ਚੀ ਸੀ ਹਾਂਜੀ ਤਿੰਨਾਂ ਚੀ ਸੀ ਜੀ ਸੋਨਾ ਠੀਕ ਹੈ ਕਿ ਜੇ ਮਾਮਲਾ ਜਿਹੜਾ ਚੋਰੀ ਦਾ ਪੁਨਾਲਾ ਪੈਂਦਾ ਜੀ ਰਾਤ ਸਮੇਂ ਚੋਰੀ ਹੋਈ ਏ ਉਹਦੇ ਬਾਬਤ ਪਰਿਵਾਰ ਦਾ ਬਿਆਨ ਲਿਖ ਕੇ ਜੋ ਵੀ ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਲੈਂਦੀ ਜੇ ਡੋਰਸ ਕਟਾ ਰਿਹਾ ਫਿੰਗਰ ਪ੍ਰਿੰਟ ਨੁਕਸਾਨ ਮੈਸੀ ਦਿੱਤਾ ਗਿਆ ਆ ਰਿਆ ਹੈ ਡੰਪ ਵਗੈਰਾ ਵੀ ਜਾ ਕੇ ਚੱਕ ਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਪੋਕਾ ਕਿੰਨਾ ਨੁਕਸਾਨ ਕਿੰਨਾ ਦੱਸਦੇ ਕੀ ਕੁਛ ਹੋਇਆ ਨੁਕਸਾਨ ਫਿਰ ਲਾ ਲਾ 35 ਤੋਲੇ ਸੋਨਾ ਦਾ ਦੇ 5000 ਰੁਪਏ ਨਕਦੀ ਹੈ ਮੋਟਲੀ ਜਾਂਚ ਕੀ ਲੱਗਦਾ ਹੈਗਾ ਕਿ ਮਤਲਬ ਮੋਟਲੀ ਜਾਂਚ ਹੈ ਤਾਂ ਇਹੀ ਹੈ ਜੀ ਪੈੜਾ ਨੱਪੀਆਂ ਨੇ ਜੋ ਨੰਗੇ ਪੈਰਾਂ ਦੀਆਂ ਨੇ ਬਾਕੀ ਦੇਖਦੇ ਆ ਅੱਗੇ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਤੁਰੇਗੀ ਫਿਲਹਾਲ ਪਰਿਵਾਰ ਨੇ ਅਜੇ ਤੱਕ ਕਿਸੇ ਵੀ ਪਿੰਡ ਦੇ ਬੰਦੇ ਦੇ ਸ਼ੱਕ ਵਗੈਰਾ ਨਹੀਂ ਕੀਤਾ ਹੈਗਾ ਜਾਂ ਕੋਈ ਸ਼ੱਕੀ ਵਿਅਕਤੀ ਨੀਤਾ ਜੀ ਅਰਕਿਣਾ ਜੀ ਕਰਪੁਲਦੀਪ ਸਿੰਘ ਪੁੱਤਰ ਨਥਾ ਸਿੰਘ ਦਾ ਕਿਹ ਕੀ ਨਾਮ ਕੀ ਤੁਹਾਡਾ ਜੀ ਨਾਮ ਮੇਰਾ ਰਪਿੰਦਰ ਹੈ ਜੀ ਸਮਤਾ ਜੀ ਕੀ ਗੱਲ ਕੀ ਹੋਈ ਸੀ ਗੱਲ ਹੋਈ ਜੀ ਕੋਈ ਗੰਨੇ ਪਏ ਐ ਹੂੰ ਹੂੰ ਤੇ ਪਿਆਂ ਦੇ ਉੱਤੇ ਸਾਡੇ ਉਹਨਾਂ ਨੇ ਦਵਾਈ ਦੋਈ ਛਿੜਕੀ ਸਾਨੂੰ ਪਾਸਾ ਨਹੀਂ ਉਹਨਾਂ ਨੇ ਲੈਣ ਦਿੱਤਾ ਤੜਕੇ ਸਵੇਰ ਉੱਠੀ ਸਵੇਰ ਜਦੋਂ ਉੱਠੇ ਤੇ ਉੱਠ ਕੇ ਉੱਪਰ ਗਏ ਬਾਥਰੂਮ ਕਰਨ ਤੇ ਕੰਧ ਦੇ ਉੱਤੇ ਟਾਂ ਟਾਂ ਚੜੀਆਂ ਪੰਗੀਆਂ ਇੱਕ ਟੌਟਾ ਚਣ ਕੇ ਆ ਉਹਦਾ ਜਾਬਤਾ ਪੂਰਾ ਕਰਕੇ ਇੰਨੇ ਜਣਿਆਂ ਨੇ ਫੇਰ ਸਾਡੀ ਕੋਠੀ ਚ ਬੜੇ ਸਾਨੂੰ ਕੋਈ ਜਿਵੇਂ ਸੁਰਤੇ ਨਹੀਂ ਲੈਣ ਦਿੱਤੀ ਉਹਨਾਂ ਨੇ ਪਾਸਾ ਹੀ ਨਹੀਂ ਸੰਭਲਿਆ ਆ ਉਹਦਾ ਕਰਬਣਾ ਕਿ ਉਹਨਾਂ ਨੇ ਚੋਰੀ ਕੀਤੀ ਹੈ ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ ਨੁਕਸਾਨ ਤਾਂ ਸਾਰੇ ਹੀ ਹੋ ਗਿਆ ਜੀ ਸਾਰੇ ਤਿੰਨਾਂ ਦਾ 900-1000 ਦਾ ਸੀ ਹੂੰ ਹੂੰ ਸਾਰਾ ਲੈ ਗਏ ਪੈਸੇ ਵੀ ਲੈ ਗਏ ਕੁਝ ਐ ਸਾਨੂੰ ਵਿਲੇ ਕਰ ਗਏ ਕਿੰਨੇ ਵਜੇ ਪਤਾ ਲੱਗਿਆ ਬੇਬੇ ਸਾਨੂੰ ਰਗ ਸਵੇਰ 5 ਵਜੇ ਤੜਕੇ ਉੱਠਦਿਆਂ ਜੀ 5 ਵਜੇ ਸਵੇਰ ਸਾਨੂੰ ਪਤਾ ਲੱਗਿਆ ਜਦੋਂ ਸਵੇਰ ਉੱਠੇ ਅਸੀਂ ਦੂਜੇ ਕੱਕੇ ਨੂੰ ਠਾਇਆ ਮੁੰਡੇ ਨੂੰ ਉਹ ਉੱਠ ਗਿਆ ਦਾ ਯਾ ਆਹ ਕਈ ਹੋਗਾ ਚੋਰੀ ਹੋ ਗਈ ਆਪਣੇ ਦਾ ਦੂਜਾ ਉੱਠੇ ਸਾਰੇ ਅਸੀਂ ਇਕੱਠੇ ਹੋਏ ਵੇਖਿਆ ਤਾਂ ਮੇਰੇ ਨਾਲ ਜਾਓ ਕਿ ਰੱਕੀ ਪਤਾ ਕੀ ਕੁਸਕ ਤਾਂ ਬੈਠਾ ਹੀ ਨਾ ਹੋਵੇ ਜਦੋਂ ਤਾਂ ਗਏ ਸਾਡੇ ਸਾਰੇ ਖਿਲਾਰੇ ਪਾਤੇ ਸੁਣਾ ਸੁਣਾ ਚੱਕਾ ਜਦੋਂ ਉਹਨਾਂ ਨੇ ਮਾੜੀ ਚੀਜ਼ ਨੂੰ ਉਹਨਾਂ ਨੇ ਆਤੀ ਨਹੀਂ ਪਾਇ ਸਭ ਦੇ ਅਸੀਂ ਉਹਨਾਂ ਨੂੰ ਪਾਇਆ ਭਾਈ ਸਾਹਿਬ ਸਿਵਣਾ ਮਤੈ ਕੀ ਜਾਣਕਾਰੀ ਸੀ ਫਿਰ ਤਾਂ ਪੁੱਤ ਜੀ ਹਾਂਜੀ ਜਾਣਕਾਰੀ ਉਹ ਪੁੱਤ ਤੁਸੀਂ ਵਿਖੋ ਤੁਸੀਂ ਜੀ ਸਮਝੋ ਪਰ ਸਾਨੂੰ ਕਿਹਾ ਉਹ ਨਾ ਬੁਖਾਰੀ ਕਰਕੇ ਉੜ ਗਏ ਸਾਡੇ ਕੋਲ ਛੱਡ ਕੇ ਹੀ ਨਗੇ ਦੋ ਮੇਰਾਂ ਗਾ ਪੁੱਤ ਨਾ ਵੀ ਉਹ ਨਾਲ ਗਏ ਤੇ ਮੇਰਾ ਪਰਿਵਾਰ ਹੈ 15 ਦਿਨ ਹੋਏ ਸਾਡੇ ਉਹਨਾਂ ਦਾਦਾ ਜੀ ਮੁੱਕੇ ਆ ਪਰ ਸਾਨੂੰ ਉਹ ਅੱਜ ਦੀ ਕੜੀ ਅਸੀਂ ਬਹੁਤ ਹੀ ਸਾਨੂੰ ਜਿਵੇਂ ਪੁੰਜੇ ਲਾ ਗਏ ਉਹ ਤੁਸੀਂ ਸੋਚ ਲਓ ਜੇ ਤਾਂ ਸਾਡੇ ਕੋਈ ਕਰੋਗੇ ਕਾਰਵਾਈ ਤੇ پتਟੇ تنگ ਤੇ ਨੀਓਸੀ ਤਾਂ ਫਿਰ ਦੇ ਦੇਂਗੇ